ਇਹ ਆ ਦੇਖੋ ਬਾਈ, ਕਿਆ ਬਾਤ ਹੈ ਬਾਈ, ਕਿਆ ਬਾਤ ਹੈ। ਗੱਲ ਇੱਧਰ ਤੇ ਗੱਲ ਇਹ ਕਿਵੇਂ ਗਜਾਇਆ ਹੱਥ ਤੇ?
ਇਹ ਵੀ ਛੋਟਾ ਹੁੰਦਾ ਤੇ ਉਹ ਕਰਦਾ ਸੀਗਾ ਵੀ ਦਾਣੇ ਚੁਗਣ ਦਾ ਹੱਥ 'ਚ, ਫਿਰ ਮੈਨੂੰ ਚੋਗ ਚੋਗ ਦੇਣ ਲੱਗ ਗਿਆ ਹੱਥ 'ਚੋਂ।
ਅੱਛਾ ਅੱਛਾ, ਹਾਂ ਹਾਂ,
ਬਸ ਐਂ ਤੇ ਉਹ ਕਰਨ ਲੱਗ ਗਿਆ, ਚੱਲ ਵਧੀਆ। ਫਿਰ ਮੈਂ ਗਜਾਈ ਲਿਆ ਹੱਥ ਤੇ ਜ਼ਿਆਦਾ।
ਤੇ ਸਹੀ ਸਹੀ ਆ ਵੀਰੇ। ਕਈ ਤਾਂ ਊਂ ਨਾਲ ਲੈ ਕੇ ਭੱਜਦੇ ਹੁੰਦੇ ਆ ਜਾਂ ਉਵੇਂ ਛੋਟਾ ਥੋੜਾ ਜਿਹਾ ਉੱਡਦਾ ਕਬੂਤਰ ਹੱਥ ਤੇ ਗਜਾਇਆ ਹੁੰਦਾ। ਤੇ ਆਹ ਬੱਚਾ ਫਿਰਦਾ ਬਾਈ, ਵਧੀਆ ਉੱਡਦਾ ਇਹ ਪੂਰਾ ਚੰਗਾ ਕਬੂਤਰਾਂ ਦਾ। ਤੇ ਬਾਈ ਨੇ ਹੱਥ ਤੇ ਲਾਇਆ ਵਾ ਗਿੱਲ ਨੇ। ਤੇ ਹੁਣ ਬੈਠੂ, ਆਪਾਂ ਤੁਹਾਨੂੰ ਦਿਖਾਵਾਂਗੇ। ਬੈ- ਬੈਠਣਾ ਉਹਦਾ ਹੱਥ ਤੇ ਆ ਜਾਂਦਾ ਸਿੱਧਾ ਬਿਨਾਂ ਛਤਰੀ ਤੋਂ। ਟਾਂਗੀ ਤੇ ਨਹੀਂ ਲੱਗਿਆ ਬਾਈ, ਹੱਥ ਤੇ ਲੱਗਿਆ ਵਾ, ਉੱਡਦਾ ਹੱਥ ਤੇ ਆਉਂਦਾ। ਗੱਲ ਬਹਾ ਕੇ ਦਿਖਾਈ ਜਾਗਾ ਜਦੋਂ ਆਉਣ ਲੱਗਾ। ਆਪਾਂ ਕਰਦੇ ਆਂ ਸ਼ੁਰੂ। ਆ ਫਿਰਦਾ ਬਾਈ ਬੱਚਾ ਲਾਲ ਪੱਲੇ ਵਾਲਾ ਰੋਜਾ ਪਰਲਾ ਆ। ਇਹ ਗੱਲ ਦਾ ਪਿਆਰ ਆ ਬਾਈ ਬੱਚੇ ਨਾਲ ਪੂਰਾ। ਨਿੱਕਾ ਜਿਹਾ ਹੀ ਆ ਬਾਈ, ਆ ਜਾਂਦਾ। ਜਦੋਂ ਇਹ ਨੀਵਾਂ ਆਇਆ, ਆਪਾਂ ਵੀਡੀਓ ਸਟਾਰਟ ਕਰਾਂਗੇ ਬਾਈ, ਦੁਬਾਰਾ ਬਾਈ ਨਾਲ ਦਿਖਾਵਾਂਗੇ। ਦੇਖ ਥਾਪੇ ਲਾਉਂਦਾ ਆਊਗਾ ਆਊਗਾ, ਹੱਥ ਖਿਲਾਰ ਕੇ ਖੜਾ ਰਹਿ। ਇਹ ਆ ਦੇਖੋ ਬਾਈ, ਕਿਆ ਬਾਤ ਹੈ ਬਾਈ, ਕਿਆ ਬਾਤ ਹੈ। ਗੱਲ ਇੱਧਰ ਦੀ ਲੈ ਕੇ ਆਈ ਇਹਨੂੰ। ਦੇਖੋ ਬਾਈ, ਉੱਡ ਕੇ ਬੱਚਾ ਹੱਥ ਤੇ ਆਇਆ ਸਿੱਧਾ। ਉਧਰ ਦੀ ਲੈ ਕੇ ਆਈ, ਉਧਰ ਦੀ ਵੀਡੀਓ ਬਣਾਵਾਂਗੇ ਆਪਾਂ ਇਹਦੀ। ਹਾਂ, ਆਪਾਂ ਬੱਚਾ ਦਿਖਾਉਣੇ ਬਾਈਆਂ ਨੂੰ। ਹਾਂਜੀ ਗੱਲ ਬਾਈ, ਕੀ ਹਾਲ ਆ?
ਵਧੀਆ ਵਧੀਆ ਜੀ।
ਤੇ ਆਹ ਬਾਈ ਬੱਚਾ ਜਿਹੜਾ ਉੱਡਦਾ ਸੀ ਤੁਸੀਂ ਦੇਖਿਆ ਸੀ, ਹੱਥ ਤੇ ਆਇਆ ਹੈਗਾ। ਤੇ ਇਹ ਆ ਗਿੱਲ ਬਾਈ ਦਾ ਬੱਚਾ। ਤੇ ਗੱਲ ਇਹ ਕਿਵੇਂ ਗਜਾਇਆ ਹੱਥ ਤੇ?
ਇਹ ਵੀ ਛੋਟਾ ਹੁੰਦਾ ਤੇ ਉਹ ਕਰਦਾ ਸੀਗਾ ਵੀ ਦਾਣੇ ਚੁਗਣ ਦਾ ਹੱਥ 'ਚ, ਫਿਰ ਮੈਨੂੰ ਚੋਗ ਚੋਗ ਦੇਣ ਲੱਗ ਗਿਆ ਹੱਥ 'ਚੋਂ।
ਅੱਛਾ ਅੱਛਾ, ਹਾਂ ਹਾਂ,
ਬਸ ਐਂ ਤੇ ਉਹ ਕਰਨ ਲੱਗ ਗਿਆ, ਚੱਲ ਵਧੀਆ। ਫਿਰ ਮੈਂ ਗਜਾਈ ਲਿਆ ਹੱਥ ਤੇ ਜ਼ਿਆਦਾ।
ਤੇ ਸਹੀ ਸਹੀ ਆ ਵੀਰੇ, ਸਹੀ ਆ।
ਹਾਂਜੀ, ਫਿਰ ਹੱਥ ਤੇ ਹੀ ਆਉਂਦਾ ਜੀ।
ਆਹ ਬੱਚਾ ਬਾਈ ਇਹ ਕਲੀ ਦਾ ਹੋ ਗਿਆ ਕਿ ਨਹੀਂ ਹਲੇ? ਜ਼ੀਰੋ ਕਲੀ ਦੀ ਆ?
ਕਲੀ ਦਾ ਕਲੀ ਦਾ ਨਹੀਂ ਹੈਗਾ।
ਅੱਛਾ, ਛੋਟਾ ਹੀ ਆ।
ਛੋਟੇ।
ਆਹ ਬੱਚਾ ਬਾਈ ਹੱਥ ਤੇ ਲੱਗਿਆ ਵਾ, ਇੰਨਾ ਤਾਂ ਉਹ ਕਰਦਾ ਬਾਈ, ਕੋਈ ਛਤਰੀ ਤੇ ਨਹੀਂ ਆਉਂਦਾ, ਕਬੂਤਰਾਂ ਦੇ ਨਾਲ ਵੀ ਉੱਡਦਾ, ਪਰ ਬਹਿਣਾ ਇਹਦੇ ਤੇ ਹੀ ਆ। ਆਹ ਖੱਟੇ ਕੋਟ ਤੇ ਲੱਗਿਆ ਗੱਲ ਹੈ, ਕਿਆ ਬਾਤ ਹੈ।
ਹਾਂਜੀ, ਕੋਟ ਤੇ ਹੀ ਪੈਂਦਾ।
ਤੇ ਆਪਾਂ ਬਾਈ ਦੁਬਾਰਾ ਫੇਰ ਛੱਡ ਕੇ ਇਹਦੀ ਦੁਬਾਰਾ ਵੀਡੀਓ ਫੇਰ ਬਣਾ ਕੇ ਦਿਖਾਵਾਂਗੇ। ਤੇ ਕੰਟੀਨਿਊ ਰੱਖੀ ਇਹਨੂੰ, ਐਂ ਉਡਾਇਆ ਕਰੀ ਤੇ ਆਪਾਂ ਫਿਰ ਉਹਦੀ ਵਧੀਆ ਬਣਾ ਕੇ ਪਾਵਾਂਗੇ ਵੀਡੀਓ। ਠੀਕ ਆ ਮਿੱਤਰੋ, ਇਹ ਆ ਬਾਈ ਦਾ ਹੱਥ ਤੇ ਲੱਗਿਆ ਵਾ ਬੱਚਾ। ਵਧੀਆ ਕਬੂਤਰਾਂ ਦਾ ਹਨਾ ਗੱਲ?
ਹਾਂ, ਵਧੀਆ।
ਹਾਂ, ਸਹੀ ਆ।